ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਮਤਲਬ ਵੀ ਕਿਵੇਂ ਕੰਮ ਕਰਦੇ ਹੋ। YOUTUBE ਤੋਂ ਪੈਸਾ ਕਮਾਉਣਾ ਬਹੁਤ ਸੌਖਾ ਕੰਮ ਆ। ਜਿਨ੍ਹਾਂ ਦੀ ਕਮਾਈ ਮਹੀਨੇ ਦੀ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਵੀ ਹੈਗੀ ਆ, ਤੁਸੀਂ ਪੰਜ ਛੇ ਵੀਡੀਓ ਤੋਂ ਹੀ ਪੈਸੇ ਕਮਾਉਣ ਲੱਗ ਗਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਵੀ YouTube ਤੋਂ ਪੈਸੇ ਕਮਾਉਣੇ ਔਖਾ ਕੰਮ ਆ ਜਾਂ ਫਿਰ ਸੌਖਾ ਕੰਮ ਆ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮਤਲਬ ਵੀ ਮੈਸੇਜ ਆਉਂਦੇ ਨੇ, ਤੁਸੀਂ ਵੀਡੀਓ ਦੇ ਥੱਲੇ ਖੁਦ ਵੀ ਕਮੈਂਟ ਦੇਖੇ ਹੋਣੇ, ਉਹ ਕਹਿੰਦੇ ਕਿ ਵੀਰ ਜੀ YOUTUBE ਤੋਂ ਪੈਸਾ ਕਮਾਉਣਾ ਬਹੁਤ ਔਖਾ ਵਾ। ਕਈ ਕਹਿੰਦੇ ਵੀ YOUTUBE ਤੋਂ ਪੈਸਾ ਕਮਾਉਣਾ ਸੌਖਾ ਵੀ ਹੈਗਾ ਵਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ YOUTUBE ਦੇ ਉੱਤੋਂ ਪੈਸਾ ਕਮਾਉਣਾ ਔਖਾ ਕੰਮ ਆ ਜਾਂ ਫਿਰ ਸੌਖਾ ਕੰਮ ਆ। ਦੇਖੋ, ਜੇ ਅਸਲ ਦੇ ਵਿੱਚ ਦੇਖਿਆ ਜਾਵੇ YOUTUBE ਤੋਂ ਪੈਸਾ ਕਮਾਉਣਾ ਔਖਾ ਵੀ ਹੈਗਾ ਵਾ, ਸੌਖਾ ਵੀ ਹੈਗਾ ਵਾ, ਯਾਨੀ ਕਿ ਔਖਾ ਵੀ ਬਹੁਤ ਆ ਤੇ ਸੌਖਾ ਵੀ ਬਹੁਤ ਆ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਮਤਲਬ ਵੀ ਕਿਵੇਂ ਕੰਮ ਕਰਦੇ ਹੋ। ਜਿਨ੍ਹਾਂ ਨੂੰ ਮਤਲਬ ਵੀ ਦੇਖੋ ਸਕਿੱਲ ਨਹੀਂ ਆਉਂਦੀ ਹੈਗੀ, ਜਾਂ ਫਿਰ ਉਹਨਾਂ ਨੂੰ ਕੰਮ ਨਹੀਂ ਆਉਂਦਾ ਹੈਗਾ, ਜਾਂ ਫਿਰ ਉਹ ਕੰਟੀਨਿਊਟੀ ਕੰਮ ਨਹੀਂ ਕਰਨਾ ਚਾਹੁੰਦੇ ਹੈਗੇ, ਉਹਨਾਂ ਲਈ ਤਾਂ ਹੈਗਾ ਜੀ ਇਹ ਕੰਮ ਔਖਾ। ਜਿਹੜੇ ਬੰਦੇ ਇਹਦੇ ਲਈ ਰੈਗੂਲਰ ਟਾਈਮ ਦੇ ਰਹੇ ਨੇ, ਡੇਲੀ ਕੰਮ ਕਰਦੇ ਪਏ ਨੇ ਹਨਾ, ਰੋਜ਼ ਕੰਮ ਕਰਦੇ ਪਏ ਨੇ, ਡੇਲੀ ਵੀਡੀਓ ਪਾਉਂਦੇ ਪਏ ਨੇ, ਡੇਲੀ ਸ਼ਾਰਟ ਵੀਡੀਓ ਬਣਾ ਕੇ ਪਾਉਂਦੇ ਪਏ ਨੇ, ਉਹਨਾਂ ਨੂੰ ਤਕਨੀਕ ਵੀ ਹੁੰਦੀ ਆ, ਉਹਨਾਂ ਨੂੰ ਵੀਡੀਓ ਐਡੀਟਿੰਗ ਵੀ ਹੁੰਦੀ ਆ, ਸ਼ੂਟ ਕਰਨਾ ਵੀ ਆਉਂਦਾ ਤੇ ਉਹਨਾਂ ਕੋਲ ਕੰਟੈਂਟ ਵੀ ਹੈਗਾ ਵਾ। ਜਿਹੜਾ ਸਾਰਿਆਂ ਨਾਲੋਂ ਮੇਨ ਕੰਮ ਹੈਗਾ ਕੰਟੈਂਟ, ਵੀ ਤੁਹਾਡੇ ਕੋਲ ਕੰਟੈਂਟ ਕੀ ਆ, ਤੁਸੀਂ ਕਿਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ। ਜਿਹਦੇ ਕੋਲ ਤਾਂ ਇਹ ਸਾਰਾ ਕੁਝ ਹੈਗਾ ਵਾ, ਉਹਦੇ ਲਈ ਤਾਂ ਬਹੁਤ ਹੀ ਜ਼ਿਆਦਾ ਸੌਖਾ ਕੰਮ ਆ, ਉਹਨੂੰ ਸੌਖਾ ਹੀ ਲੱਗਦਾ। ਉਹਨੇ ਡੇਲੀ ਦੀ ਇੱਕ ਵੀਡੀਓ ਬਣਾਉਣੀ ਆ ਜਾਂ ਫਿਰ ਦੋ ਬਣਾਉਣੀ ਆ ਤੇ ਉਹਨੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦੇਣੀ ਆ ਤੇ ਉਹਨੇ ਅਰਨਿੰਗ ਕਰੀ ਜਾਣੀ ਆ। ਹੁਣ ਜਿਹਨੂੰ ਮਤਲਬ ਵੀ ਕੁਝ ਵੀ ਨਹੀਂ ਆਉਂਦਾ ਹੈਗਾ, ਬੇਸਿਕ ਵੀ ਨਹੀਂ ਆਉਂਦੀ ਹੈਗੀ ਹਨਾ, ਉਹ ਮਤਲਬ ਵੀ ਸਭ ਤੋਂ ਪਹਿਲਾਂ ਕੀ ਹੈ ਵੀ ਉਹਦਾ ਮਾਈਂਡ ਸੈਟ ਆ ਜਿਹੜਾ, ਮਾਈਂਡ ਸੈਟ ਉਹ ਇੱਕ ਠੀਕ ਨਹੀਂ ਹੈਗਾ। ਮੇਰੇ ਕਹਿਣ ਦਾ ਮਤਲਬ ਹੈਗਾ ਵਾ ਵੀ ਜੇ ਆਪਾਂ ਗੱਲ ਕਰੀਏ ਮਤਲਬ ਵੀ ਉਹਦਾ ਇੱਕ ਮਤਲਬ ਟੌਪਿਕ ਨੂੰ ਲੈ ਕੇ ਨਾ ਮਤਲਬ ਵੀ ਉਹ ਸੀਰੀਅਸ ਨਹੀਂ ਹੈਗਾ। ਜੇ ਮੰਨ ਕੇ ਚੱਲੋ ਉਹ ਇੱਕ ਟੌਪਿਕ ਆ, ਮੰਨ ਕੇ ਚੱਲੋ ਤੁਸੀਂ ਕਿਸੇ ਕੁਕਿੰਗ ਦੇ ਉੱਤੇ ਤੁਸੀਂ ਵੀਡੀਓ ਬਣਾਉਂਦੇ ਆ ਹਨਾ, ਚਾਹੇ ਮੇਰੀ ਕੋਈ ਭੈਣ ਬਣਾਉਂਦੀ ਕੁਕਿੰਗ ਦੇ ਉੱਤੇ ਜਾਂ ਮੇਰਾ ਭਰਾ ਕੋਈ ਕੁਕਿੰਗ ਦੇ ਉੱਤੇ ਕੰਮ ਕਰਦਾ ਵਾ, ਉਹਦਾ ਕੁਕਿੰਗ ਦਾ ਚੈਨਲ ਆ, ਠੀਕ ਹੈ ਜੀ। ਉਹ ਮਤਲਬ ਵੀ ਕੀ ਕਰਦਾ ਵਾ, ਕੁਕਿੰਗ ਦੇ ਉੱਤੇ ਅੱਠ ਤੋਂ ਲੈ ਕੇ ਪੰਦਰਾਂ ਵੀਡੀਓ, ਆਪਾਂ ਜ਼ਿਆਦਾ ਵੀਡੀਓ ਦੀ ਗੱਲ ਨਹੀਂ ਕਰਦੇ, ਉਹ ਅੱਠ ਤੋਂ ਲੈ ਕੇ ਪੰਦਰਾਂ ਵੀਡੀਓ ਅਪਲੋਡ ਕਰਦਾ ਵਾ। ਲੇਕਿਨ ਉਹਦੀ ਜਿਹੜੀ ਇੱਕ ਵੀਡੀਓ ਆ ਜੀ, ਉਹਦੀ ਇੱਕ ਵੀਡੀਓ ਦੇ ਉੱਤੇ ਵਿਊ ਕਿੰਨੇ ਆ ਰਹੇ ਨੇ? ਉਹਦੇ ਪੰਜਾਹ ਪੰਜਾਹ ਆ ਰਹੇ ਨੇ ਜਾਂ ਫਿਰ ਸੌ ਵਿਊ ਆ ਰਹੇ ਨੇ, ਪੰਜਾਹ ਤੋਂ ਸੌ ਉਹਦੇ ਵਿਊ ਆ ਰਹੇ ਨੇ। ਤੇ ਡੇਲੀ ਉਹ ਕੀ ਕਰਦਾ, ਉਹ ਨਿਰਾਸ਼ ਹੋ ਜਾਂਦਾ, ਨਿਰਾਸ਼ ਹੋ ਜਾਂਦਾ। ਉਹ ਕਹਿੰਦਾ ਵੀ ਨਹੀਂ ਯਾਰ, ਵੀ ਮੇਰੇ ਲਈ ਇਹ ਕੰਮ ਹੈ ਨੀ ਗਾ, ਔਖਾ ਕੰਮ ਆ, ਵੀ ਮੇਰੇ ਲਈ ਮਤਲਬ ਵੀ ਇਹ ਕੰਮ ਬਣਿਆ ਹੀ ਨਹੀਂ ਹੈਗਾ, ਮੈਂ ਕਰਨਾ ਨਹੀਂ ਹੈਗਾ। ਤੇ ਉਹਨੂੰ ਲੱਗਦਾ ਔਖਾ। ਤੇ ਜਿਹੜਾ ਬੰਦਾ ਮੰਨ ਲਓ ਦੂਜਾ ਤੁਹਾਡੇ ਨਾਲ ਦਾ ਕੋਈ ਕੁਕਿੰਗ ਤੇ ਇਹੀ ਕੰਮ ਕਰਦਾ ਪਿਆ ਵਾ, ਤੇ ਉਹ ਜਦੋਂ ਵੀਡੀਓ ਪਾਉਂਦਾ ਵਾ ਉਹਦੇ ਦੋ ਸੌ ਤੋਂ ਲੈ ਕੇ ਹਜ਼ਾਰ ਹਨਾ, ਪੰਜਾਹ ਹਜ਼ਾਰ, ਲੱਖ ਵਿਊ ਵੀ ਆ ਜਾਂਦੇ ਆ। ਤੇ ਉਹ ਕਹਿੰਦਾ ਯਾਰ ਸੌਖਾ ਕੰਮ ਆ, ਬਸ ਸਿਰਫ ਵੀਡੀਓ ਬਣਾਓ ਤੇ ਪੈਸੇ ਕਮਾਓ। ਉਹ ਕਹਿੰਦਾ ਸੌਖਾ ਕੰਮ ਆ। ਔਖਾ ਤੁਹਾਨੂੰ ਤਾਂ ਲੱਗਦਾ ਵਾ ਕਿਉਂਕਿ ਤੁਸੀਂ ਨਿਰਾਸ਼ ਛੇਤੀ ਹੋ ਜਾਂਦੇ ਹੋ। ਜਦੋਂ ਦੇਖੋ, ਮੈਂ ਤੁਹਾਨੂੰ ਇੱਕ ਪੰਜਾਬੀ ਦੇ ਵਿੱਚ ਉਦਾਹਰਨ ਦਿੰਦਾ ਵਾ, ਜਦੋਂ ਮੰਨ ਕੇ ਚੱਲੋ ਯਾਰ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਵਾ ਨਾ, ਤੁਹਾਨੂੰ ਥੋੜਾ ਜਿਹਾ ਔਖਾ ਲੱਗੇਗਾ ਹੀ ਲੱਗੇਗਾ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਪਹਿਲੀ ਵੀਡੀਓ ਪਾਈਏ, ਪਹਿਲੀ ਵੀਡੀਓ ਤੇ ਹੀ ਸਾਡੇ ਲੱਖ ਵਿਊ ਆ ਜਾਣ, ਦੂਜੀ ਵੀਡੀਓ ਪਾਈਏ, ਦੂਜੀ ਵੀਡੀਓ ਤੇ ਵੀ ਲੱਖ ਆ ਜਾਣ, ਤੀਜੀ ਤੇ ਵੀ ਆ ਜਾਓ, ਯਾਰ ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਜਦੋਂ ਤੁਸੀਂ ਘਰੋਂ ਨਿਕਲੋਗੇ ਨਹੀਂ, ਚੱਲੋਗੇ ਨਹੀਂ, ਤਾਂ ਤੁਸੀਂ ਮੰਜ਼ਿਲ ਤੱਕ ਕਿਵੇਂ ਪਹੁੰਚੋਗੇ? ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਨਾ ਆ ਨਿਰਾਸ਼ ਵਾਲਾ ਵਾ ਜਿਹੜਾ, ਇਹ ਤੁਸੀਂ ਆਪਣੇ ਵਿੱਚ ਦਿਮਾਗ ਦੇ ਵਿੱਚੋਂ ਕੱਢ ਦੇਣਾ ਵੀ ਯਾਰ ਮੈਂ ਨਿਰਾਸ਼ ਹੋਣਾ ਹੀ ਨਹੀਂ ਹੈਗਾ। ਤੁਸੀਂ ਇੱਕ ਟੌਪਿਕ ਨੂੰ ਲੈ ਕੇ ਇੱਕ ਟੌਪਿਕ ਨੂੰ ਲੈ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਚੈਨਲ ਆਟੋਮੈਟਿਕ ਵਾਇਰਲ ਹੋਏਗਾ ਹੀ ਹੋਏਗਾ। ਕਹਿੰਦੇ ਆ ਕਿ ਦੇਖੋ, ਜਦੋਂ ਆਪਾਂ ਚੱਲਾਂਗੇ ਨਹੀਂ, ਤੁਰਾਂਗੇ ਨਹੀਂ, ਆਪਾਂ ਮੰਜ਼ਿਲ ਤੱਕ ਕਿਵੇਂ ਪਹੁੰਚਾਂਗੇ? ਸੋ ਇਸ ਕਰਕੇ ਇੱਕ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਮੰਨ ਕੇ ਚੱਲੋ ਤੁਸੀਂ ਸੱਠ ਵੀਡੀਓ ਅਪਲੋਡ ਕਰਤੀਆਂ, ਤੁਸੀਂ ਸੱਠ ਵੀਡੀਓ ਅਪਲੋਡ ਕਰਤੀਆਂ, ਸੱਠ ਦੇ ਵਿੱਚੋਂ ਯਾਰ ਤੁਹਾਡੀਆਂ ਪੰਜ ਜਾਂ ਫਿਰ ਛੇ, ਪੰਜ ਛੇ ਵੀਡੀਓ ਤਾਂ ਤੁਹਾਡੀਆਂ ਵਾਇਰਲ ਹੋਣਗੀਆਂ ਨਾ। ਇੱਕ ਵੀਡੀਓ ਦੇ ਵਿੱਚ ਵੀ ਤੁਹਾਡੇ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਵਿਊ ਆ ਗਏ ਤਾਂ ਤੁਹਾਡਾ ਚੈਨਲ ਵਾਇਰਲ ਹੋ ਗਿਆ, ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰਤੇ। ਤੁਹਾਨੂੰ ਇੱਕ ਤਰੀਕਾ ਮੈਂ ਹੋਰ ਦੱਸਦਾ, ਬਹੁਤ ਵਧੀਆ ਤਰੀਕਾ ਵਾ। ਦੇਖੋ, ਮੰਨ ਕੇ ਚੱਲੋ ਤੁਸੀਂ ਆਪਣੇ ਚੈਨਲ ਦੇ ਉੱਤੇ ਸੱਠ ਵੀਡੀਓ ਅਪਲੋਡ ਕੀਤੀਆਂ ਜੀ, ਸੱਠ ਵੀਡੀਓ ਤੁਸੀਂ ਅਪਲੋਡ ਕਰ ਚੁੱਕੇ। ਸੱਠ ਵੀਡੀਓ ਦੇ ਵਿੱਚੋਂ ਤੁਹਾਡੀ ਵੀਡੀਓ ਕਿੰਨੀਆਂ ਚੱਲੀਆਂ? ਪੰਜ ਛੇ, ਪੰਜ ਛੇ ਵੀਡੀਓ ਚੱਲੀ ਆ। ਤੁਹਾਡੇ ਹਰੇਕ ਵੀਡੀਓ ਦੇ ਵਿਊ ਆ ਰਹੇ ਨੇ ਦਸ ਹਜ਼ਾਰ ਪਲੱਸ, ਦਸ ਹਜ਼ਾਰ ਪਲੱਸ ਵਿਊ ਆ ਰਹੇ ਨੇ, ਠੀਕ ਆ। ਪੰਜ ਵੀਡੀਓ ਵਾਇਰਲ ਹੋਈਆਂ, ਪਿੱਛੇ ਕਿੰਨੀਆਂ ਬਚੀਆਂ? ਪੰਦਰਾਂ ਵੀਡੀਓ ਬਚੀਆਂ ਨਾ, ਤੇ ਤੁਸੀਂ ਪੰਜ ਛੇ ਵੀਡੀਓ ਤੋਂ ਹੀ ਪੈਸੇ ਕਮਾਉਣ ਲੱਗ ਗਏ। ਹੁਣ ਤੁਸੀਂ ਕੀ ਕਰਨਾ, ਜਿਹੜੀਆਂ ਤੁਹਾਡੀਆਂ ਪਹਿਲਾਂ ਪੰਦਰਾਂ ਵੀਡੀਓ ਪਈਆਂ ਸੀ, ਜਿਹੜੀਆਂ ਵਾਇਰਲ ਨਹੀਂ ਹੋਈਆਂ ਹੈਗੀਆਂ, ਤੁਸੀਂ ਕੀ ਕਰੋ, ਉਹਨਾਂ ਨੂੰ ਡਿਲੀਟ ਕਰ ਦਿਓ, ਆਪਣੇ ਚੈਨਲ ਤੋਂ ਡਿਲੀਟ ਕਰ ਦਿਓ। ਡਿਲੀਟ ਕਰਨ ਤੋਂ ਬਾਅਦ ਦੁਬਾਰਾ ਤੁਸੀਂ ਆਪਣੇ YouTube channel ਤੇ ਅਪਲੋਡ ਕਰਨੀਆਂ ਸ਼ੁਰੂ ਕਰ ਦਿਓ। ਇਹਦੇ ਨਾਲ ਕੀ ਹੋਏਗਾ, ਕਿਉਂਕਿ ਤੁਹਾਨੂੰ ਪੰਜ ਛੇ ਵੀਡੀਓ ਨੂੰ ਪੈਸੇ ਕਮਾਉਣੇ ਸ਼ੁਰੂ ਕਰਤੇ ਆ, ਉਸ ਤੋਂ ਬਾਅਦ ਜਦੋਂ ਤੁਸੀਂ ਵੀਡੀਓ ਨੂੰ ਡਿਲੀਟ ਕਰਕੇ ਦੁਬਾਰਾ ਅਪਲੋਡ ਕਰੋਗੇ, ਇੱਕ ਤਾਂ ਤੁਹਾਡਾ ਚੈਨਲ ਦੇਖੋ ਬੂਸਟ ਹੋ ਗਿਆ, ਵਾਇਰਲ ਹੋ ਗਿਆ, ਉੱਪਰ ਜਾਣ ਲੱਗ ਗਿਆ। ਹੁਣ ਜਿਹੜੀ ਤੁਸੀਂ ਪੁਰਾਣੀ ਵੀਡੀਓ ਅਪਲੋਡ ਕਰੋਗੇ, ਉਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਹੋਰ ਜ਼ਿਆਦਾ ਬੂਸਟ ਹੋਏਗਾ ਜੀ। ਜਦੋਂ ਬੂਸਟ ਹੋ ਗਿਆ ਤੇ ਇਹ ਜਿਹੜੇ ਪੁਰਾਣੀ ਵੀਡੀਓ ਤੁਸੀਂ ਅਪਲੋਡ ਕੀਤੇ ਸੀ, ਉਹ ਤੁਹਾਨੂੰ ਪੈਸੇ ਵੀ ਕਮਾ ਕੇ ਦੇਣਗੀਆਂ। ਇਹ ਤਰੀਕਾ ਤੁਸੀਂ ਕਰ ਸਕਦੇ ਹੋ। ਹੁਣ ਤੁਸੀਂ ਕੀ ਕਰਨਾ ਵਾ, ਡੇਲੀ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਸਭ ਤੋਂ ਮੇਨ ਕੰਮ ਜਿਹੜਾ ਵਾ, ਤੁਹਾਨੂੰ ਔਖਾ ਤਾਂ ਲੱਗਦਾ ਵਾ, ਤੁਸੀਂ ਪਤਾ ਕੀ ਕਰਦੇ ਹੋ, ਤੁਸੀਂ ਡਬਲ ਮਾਈਂਡਡ ਹੋ ਜਾਂਦੇ ਹੋ, ਟ੍ਰਿਪਲ ਮਾਈਂਡਡ ਹੋ ਜਾਂਦੇ ਹੋ। ਤੁਸੀਂ ਕੀ ਕਰਦੇ ਹੋ, ਤੁਸੀਂ ਦਸ ਦਸ ਜਾਂ ਪੰਦਰਾਂ ਜਾਂ ਫਿਰ ਵੀਹ ਵੀਡੀਓ ਅਪਲੋਡ ਕਰਦੇ ਹੋ, ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀ, ਤੁਸੀਂ ਡੋਲ ਜਾਂਦੇ ਹੋ, ਤੁਸੀਂ ਹਿੰਮਤ ਛੱਡ ਜਾਂਦੇ ਹੋ। ਤੁਸੀਂ ਕਹਿੰਦੇ ਵੀ ਯਾਰ ਨਹੀਂ ਯਾਰ ਮੈਂ ਕੰਮ ਨਹੀਂ ਕਰਨਾ ਹੈਗਾ। ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖ ਲੈਂਦੇ ਹੋ, ਉਹਦੇ ਲੱਖਾਂ ਦੇ ਵਿਊ ਆਏ ਹੁੰਦੇ ਨੇ। ਤੁਸੀਂ ਕਹਿੰਦੇ ਯਾਰ ਮੈਂ ਇਸ ਟੌਪਿਕ ਤੇ ਕੰਮ ਕਰਦਾ, ਤੁਸੀਂ ਆਪਣਾ ਟੌਪਿਕ ਛੱਡ ਕੇ ਤੁਸੀਂ ਦੂਜੇ ਟੌਪਿਕ ਤੇ ਚਲੇ ਜਾਂਦੇ ਹੋ, ਉੱਤੇ ਨਹੀਂ ਵੀਡੀਓ ਆਉਂਦੀ ਹੈਗੀ। ਫਿਰ ਤੁਸੀਂ ਕਹਿੰਦੇ ਯਾਰ ਇਹ ਵੀ ਮੇਰੇ ਕੰਮ ਦਾ ਨਹੀਂ, ਤੁਸੀਂ ਹੋਰ ਟੌਪਿਕ ਤੇ ਚਲੇ ਜਾਂਦੇ ਹੋ, ਉੱਤੇ ਵੀਡੀਓ ਬਣਾ ਕੇ ਅਪਲੋਡ ਕਰਨ ਲੱਗ ਜਾਂਦੇ ਹੋ, ਉੱਤੇ ਵੀ ਨਹੀਂ ਤੁਸੀਂ ਚੱਲਦੇ ਹੈਗੇ। ਇਹਦੇ ਨਾਲ ਕੀ ਹੈ ਵੀ ਤੁਹਾਡਾ ਨਾ ਸਮਾਂ, ਤੁਹਾਡਾ ਸਮਾਂ ਖਰਾਬ ਹੋ ਰਿਹਾ ਜੀ।
ਜਿਹੜੀ ਗੱਲ ਆ, ਫਿਰ ਤੁਸੀਂ ਤੁਹਾਡਾ ਚੈਨਲ ਚੱਲਣਾ ਨਹੀਂ ਹੈਗਾ, ਤੁਹਾਨੂੰ ਔਖਾ ਲੱਗਣਾ ਹੀ ਲੱਗਣਾ ਵਾ, ਕਿਉਂਕਿ ਤੁਸੀਂ ਆਪਣਾ ਸਮਾਂ ਖਰਾਬ ਕਰ ਰਹੇ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਜਿਹੜੇ ਸਾਡੇ ਸਿਆਣੇ ਨੇ, ਸਿਆਣੇ ਵੀ ਇੱਕੋ ਗੱਲ ਕਹਿੰਦੇ ਸੀ, ਜਿਹੜੇ ਵੱਡੇ ਵੱਡੇ ਮਹਾਰਥੀ ਹੋਏ ਨੇ ਉਹ ਵੀ ਇੱਕੋ ਗੱਲ ਕਹਿੰਦੇ ਆ, ਕਹਿੰਦੇ ਤੁਸੀਂ ਇੱਕ ਚੀਜ਼ ਫੜ ਲਓ, ਸਿਰਫ ਇੱਕ ਚੀਜ਼ ਨੂੰ ਜ਼ਿਆਦਾ ਸਮਾਂ ਦਿਓ। ਜਦੋਂ ਤੁਸੀਂ ਇੱਕ ਚੀਜ਼ ਨੂੰ ਜ਼ਿਆਦਾ ਸਮਾਂ ਦਿਓਗੇ ਨਾ, ਇੱਕ ਚੀਜ਼ ਨੂੰ ਜ਼ਿਆਦਾ ਸਮਾਂ ਦਿਓਗੇ, ਤੁਸੀਂ ਉਹਦੇ ਮਾਹਿਰ ਹੋ ਜਾਓਗੇ। ਤੁਸੀਂ ਜਦੋਂ ਤੁਸੀਂ ਮਾਹਿਰ ਹੋਗੇ, ਉਸ ਤੋਂ ਬਾਅਦ ਤੁਹਾਡਾ ਚੈਨਲ ਆਟੋਮੈਟਿਕ ਬੂਸਟ ਹੋ ਜਾਣਾ, ਗੋਲੀ ਵਾਂਗੂ ਭੱਜੂਗਾ, ਤੁਹਾਨੂੰ ਫਿਰ ਕੰਮ ਬਹੁਤ ਸੌਖਾ ਲੱਗੂਗਾ। ਜਦੋਂ ਤੁਹਾਨੂੰ ਚਾਰ ਪੈਸੇ ਆਉਣ ਲੱਗ ਗਏ ਹਨਾ, ਤੁਹਾਨੂੰ ਚਾਰ ਪੈਸੇ ਆਉਣ ਲੱਗ ਗਏ, ਤੁਹਾਨੂੰ ਤਾਂ ਬਹੁਤ ਸੌਖਾ ਕੰਮ ਲੱਗਣਾ ਵਾ। ਸੋ ਇਸ ਕਰਕੇ YouTube ਦੇ ਉੱਤੋਂ ਪੈਸਾ ਕਮਾਉਣਾ ਕੋਈ ਔਖਾ ਕੰਮ ਨਹੀਂ ਹੈਗਾ। YouTube ਤੋਂ ਪੈਸਾ ਕਮਾਉਣਾ ਬਹੁਤ ਸੌਖਾ ਕੰਮ ਆ। ਕਈ ਲੋਕ ਦੇਖੋ ਵੀਹ ਵੀਹ ਹਜ਼ਾਰ ਰੁਪਈਆ ਵੀ ਕਮਾ ਰਹੇ ਨੇ ਮਹੀਨੇ ਦਾ ਹਨਾ, ਉਹ ਵੀ ਕੋਈ ਮਾੜਾ ਨਹੀਂ ਹੈਗਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਮਹੀਨੇ ਦੇ ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਈਆ ਕਮਾਈ ਜਾਂਦੇ ਨੇ। ਕਈ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਦੀ ਕਮਾਈ ਮਹੀਨੇ ਦੀ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਵੀ ਹੈਗੀ ਆ। ਬਟ ਉਹਨਾਂ ਦੀ ਕਿਉਂ ਇੰਨੀ ਕਮਾਈ ਹੈਗੀ ਆ? ਕਿਉਂਕਿ ਉਹਨਾਂ ਨੇ ਸਿਰਫ ਇੱਕ ਟੌਪਿਕ ਤੇ, ਸਿਰਫ ਇੱਕ ਟੌਪਿਕ ਤੇ ਵੀਰ ਜੀ ਉਹਨਾਂ ਨੇ ਕੰਮ ਕੀਤਾ ਵਾ। ਤੁਹਾਡੇ ਵਾਂਗੂ ਉਹ ਡਬਲ ਮਾਈਂਡਡ ਨਹੀਂ ਹੋਏ, ਤੁਹਾਡੇ ਵਾਂਗੂ ਉਹ ਡੋਲੇ ਨਹੀਂ ਹੈਗੇ, ਤਾਂ ਉਹ ਪੰਜ ਸੱਤ ਲੱਖ ਰੁਪਈਆ ਕਮਾ ਰਹੇ ਨੇ, ਕਿਉਂਕਿ ਉਹਨਾਂ ਨੇ ਇੱਕ ਟੌਪਿਕ ਤੇ ਕੰਮ ਕਰਨਾ ਸ਼ੁਰੂ ਕੀਤਾ ਵਾ। ਤੁਹਾਡੇ ਅੰਦਰ ਸਕਿੱਲ ਹੈਗੀ ਕੋਈ ਹੋਰ ਤੇ ਤੁਸੀਂ ਉਹਦੇ ਮਾਹਿਰ ਵੀ ਹੈਗੇ ਹੋ, ਬਟ ਤੁਸੀਂ ਕੀ ਕਰਦੇ ਹੋ? ਤੁਸੀਂ ਕੋਈ ਹੋਰ ਟੌਪਿਕ ਫੜ ਲੈਂਦੇ ਹੋ, ਜਿਹਦੇ ਕਰਕੇ ਤੁਸੀਂ ਅੱਗੇ ਜਾਂਦੇ ਨਹੀਂ ਹੈਗੇ, ਤੁਹਾਨੂੰ YOUTUBE ਤੋਂ ਕੰਮ ਕਰਨਾ ਔਖਾ ਲੱਗਦਾ ਵਾ। ਜਿਹੜੀ ਤੁਹਾਡੇ ਅੰਦਰ ਸਕਿੱਲ ਹੈਗੀ ਆ, ਜਿਹੜੀ ਤੁਹਾਨੂੰ ਪਤਾ ਵੀ ਯਾਰ ਮੈਂ ਇਹ ਚੀਜ਼ ਬਾਰੇ ਲੋਕਾਂ ਨੂੰ ਦੱਸ ਸਕਦਾ ਵਾਂ, ਇਹ ਚੀਜ਼ ਮੈਂ ਕਰਵਾ ਸਕਦਾ ਵਾਂ, ਇਹ ਚੀਜ਼ ਮੈਂ ਕਰ ਸਕਦੀ ਹਾਂ, ਉਹ ਚੀਜ਼ ਕਰੋ ਨਾ ਤੁਸੀਂ। ਜਿਹਨੂੰ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਯੋਗਾ ਬਹੁਤ ਸੋਹਣਾ ਕਰਦੇ ਆ। ਤੁਸੀਂ ਯੋਗਾ ਦੇਖ ਲਓ, ਯੋਗਾ ਦੇ ਵਿੱਚ ਬਹੁਤ ਸਾਰਾ ਪੈਸਾ ਮਿਲਦਾ ਵਾ ਤੇ ਉਹ ਚੈਨਲ ਬੂਸਟ ਵੀ ਹੁੰਦਾ ਵਾ। ਤੁਸੀਂ ਯੋਗਾ ਕਰਨਾ ਘਰੇ ਦੱਸ ਦਿਓ, ਉਹਦੇ ਵਾਸਤੇ ਕੁਝ ਵੀ ਚਾਹੀਦਾ, ਆਪਣਾ ਘਰੇ ਇੱਕ ਮੈਟ ਵਿਛਾਓ, ਯੋਗਾ ਕਰਨਾ ਸ਼ੁਰੂ ਕਰ ਦਿਓ, ਬਸ ਹੋਰ ਕੀ ਚਾਹੀਦਾ ਵਾ। ਕਈ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਵੀ ਕਹਾਣੀਆਂ ਪੜ੍ਹਨ ਦਾ ਬਹੁਤ ਵਧੀਆ ਸ਼ੌਂਕ ਆ, ਉਹ ਕਹਾਣੀਆਂ ਪੜ੍ਹ ਪੜ੍ਹ ਲੋਕਾਂ ਨੂੰ ਸੁਣਾਈ ਜਾਣ, ਉਹ ਕਰਨਾ ਤਾਂ ਕੁਝ ਵੀ ਨਹੀਂ। ਬਸ ਗੱਲ ਇਹ ਆ ਵੀ ਤੁਸੀਂ ਇੱਕ ਨਿਸ਼, ਇੱਕ ਟੌਪਿਕ ਤੇ ਕੰਮ ਕਰਨਾ ਵਾ। ਜਦੋਂ ਤੱਕ ਤੁਸੀਂ ਇੱਕ ਟੌਪਿਕ ਤੇ ਤੁਸੀਂ ਕੰਮ ਨਹੀਂ ਕਰੋਗੇ, ਤੁਹਾਨੂੰ YOUTUBE ਤੋਂ ਪੈਸੇ ਕਮਾਉਣੇ ਔਖੇ ਲੱਗਣੇ ਆ, ਲੱਗਣੇ ਆ, ਲੱਗਣੇ ਹੀ ਲੱਗਣੇ ਆ। ਜਦੋਂ ਤੁਸੀਂ ਇੱਕ ਟੌਪਿਕ ਤੇ ਕੰਮ ਕਰੋਗੇ, ਰੈਗੂਲਰ ਤੁਸੀਂ ਕੰਮ ਕਰੋਗੇ, ਡੇਲੀ ਕੰਮ ਕਰੋਗੇ ਇੱਕ ਟੌਪਿਕ ਦੇ ਉੱਤੇ, ਤੁਹਾਡਾ ਚੈਨਲ ਵਾਇਰਲ ਹੋ ਗਿਆ, ਤੁਹਾਨੂੰ ਪੈਸੇ ਮੰਨ ਕੇ ਚੱਲੋ ਵੀਹ ਹਜ਼ਾਰ ਰੁਪਇਆ ਵੀ ਤੁਹਾਨੂੰ ਮਹੀਨੇ ਦਾ ਆਉਣਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਬਹੁਤ ਸੌਖਾ ਕੰਮ ਲੱਗਣਾ। ਤੁਸੀਂ ਕਹਿਣਾ ਯਾਰ ਕੰਮ ਹੀ ਕੋਈ ਔਖਾ ਨਹੀਂ। ਜਿੱਥੇ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਪਾਉਂਦੇ ਸੀ, ਉੱਥੇ ਤੁਸੀਂ ਦੋ ਤਿੰਨ ਵੀਡੀਓ ਅਪਲੋਡ ਕਰੋਗੇ, ਕਿਉਂਕਿ ਤੁਹਾਨੂੰ ਪੈਸਾ ਆ ਰਿਹਾ ਵਾ। ਜਿੰਨੀ ਜ਼ਿਆਦਾ ਵੀਡੀਓ ਤੁਸੀਂ ਅਪਲੋਡ ਕਰੋਗੇ, ਲੋਕਾਂ ਨੂੰ ਨੌਲੇਜ ਦੇਵੋਗੇ, ਉਨੇ ਜ਼ਿਆਦਾ ਪੈਸੇ ਤੁਹਾਡੇ ਖਾਤੇ ਦੇ ਵਿੱਚ ਆਉਣਗੇ ਹੀ ਆਉਣਗੇ। ਅਗਰ ਮੇਰਾ ਮੰਨਿਆ ਜਾਵੇ, ਮੈਂ ਕਹਿੰਦਾ YOUTUBE ਤੋਂ ਪੈਸਾ ਕਮਾਉਣਾ ਬਹੁਤ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ। ਔਖਾ ਸਿਰਫ ਉਹਨੂੰ ਲੱਗਦਾ ਵਾ ਜਿਹਨੂੰ ਸਕਿੱਲ ਨਹੀਂ ਆਉਂਦੀ ਹੈਗੀ। ਸਭ ਤੋਂ ਪਹਿਲਾਂ ਸਕਿੱਲ ਸਿੱਖੋ, ਟੌਪਿਕ ਤੇ ਕਿਵੇਂ ਕੰਮ ਕਰਨਾ, ਵੀਡੀਓ ਕਿਵੇਂ ਐਡਿਟ ਕਰਨਾ, ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਉਹਦੇ ਤੋਂ ਮੈਂ ਆਲਰੇਡੀ ਆਲਰੇਡੀ ਮੈਂ ਸਾਰੀ ਮਤਲਬ ਟੌਪਿਕ ਬਣਾ ਬਣਾ ਕੇ ਨਾ ਮੈਂ ਅਪਲੋਡ ਕੀਤੇ ਹੋਏ ਆ। ਮੈਂ ਮੇਰੇ ਚੈਨਲ ਤੇ ਤੁਸੀਂ ਜਾਓ, ਮੇਰੇ ਚੈਨਲ ਤੇ ਜਾ ਕੇ ਵਿਜ਼ਿਟ ਕਰੋ, ਉਹ ਤੇ ਸਾਰੀਆਂ ਵੀਡੀਓ ਦੇਖੋ ਜਾ ਕੇ। ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਮੈਂ ਸਮਝਾਇਆ ਹੋਇਆ ਸਟੈਪ ਬਾਈ ਸਟੈਪ ਵੀ ਤੁਸੀਂ ਕਿਵੇਂ ਕਿਵੇਂ ਕੰਮ ਕਰਕੇ ਤੁਸੀਂ YOUTUBE ਤੋਂ ਇੱਕ ਵਧੀਆ ਤੁਸੀਂ ਇਨਕਮ ਜਨਰੇਟ ਕਰ ਸਕਦੇ ਹੋ। ਮੈਂ ਸੋ ਹਰ ਇੱਕ ਐਤਵਾਰ ਨੂੰ ਤੁਹਾਡੇ ਵਾਸਤੇ ਇਹ ਵੀ ਕਰਦਾ ਵੀ ਮੈਂ ਹਰ ਇੱਕ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਮੈਂ ਕਲਾਸ ਲਾਉਂਦਾ ਵਾਂ। ਅਗਰ ਮੇਰਾ ਕੋਈ ਭੈਣ ਭਰਾ ਉਹਦੇ ਵਿੱਚ ਆਉਣਾ ਚਾਹੁੰਦਾ ਤਾਂ ਸਕਰੀਨ ਤੇ ਚੱਲ ਰਿਹਾ ਨੰਬਰ ਆ, ਤੁਸੀਂ ਫੋਨ ਕਰਕੇ ਸਾਡੀ ਟੀਮ ਤੋਂ ਤੁਸੀਂ ਪੁੱਛ ਸਕਦੇ ਹੋ ਵੀ ਸਾਡੀ ਜਿਹੜੀ ਕਲਾਸ ਆ ਉਹਦਾ ਕੀ ਸਿਸਟਮ ਆ ਸਾਡੀ ਕਲਾਸ ਦਾ, ਕਿਉਂਕਿ ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਿਖਾਉਂਦਾ ਵੀ ਤੁਸੀਂ ਕਿਵੇਂ ਇੱਕ ਟੌਪਿਕ ਤੇ ਕਿਵੇਂ ਤੁਸੀਂ ਕੰਮ ਕਰਨਾ, ਕਿਵੇਂ ਨਹੀਂ ਕਰਨਾ ਹੈਗਾ, ਕਿਵੇਂ ਤੁਸੀਂ YOUTUBE channel ਬਣਾਉਣਾ, ਕਿਵੇਂ ਉਹਦੀ ਸੈਟਿੰਗ ਕਰਨੀ ਆ, ਕਿਵੇਂ ਇੰਸਟਾਗ੍ਰਾਮ ਤੋਂ ਪੈਸੇ ਕਮਾਉਣੇ ਆ, ਕਿਵੇਂ ਤੁਸੀਂ ਫੇਸਬੁੱਕ ਤੋਂ ਪੈਸੇ ਕਮਾਉਣੇ, ਕਿਵੇਂ ਤੁਸੀਂ YOUTUBE ਤੋਂ ਪੈਸੇ ਕਮਾਉਣੇ। ਉਹ ਪ੍ਰੋਪਰਲੀ ਤੁਹਾਨੂੰ ਮੈਂ ਤਿੰਨ ਚਾਰ ਘੰਟੇ ਦੇ ਵਿੱਚ ਮੈਂ ਤੁਹਾਨੂੰ ਸਿਖਾਉਂਦਾ ਵਾਂ। ਜੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਤੁਸੀਂ ਕੰਮ ਕਰੋਗੇ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ YOUTUBE ਤੋਂ ਪੈਸਾ ਕਮਾਉਣਾ ਕੋਈ ਔਖਾ ਕੰਮ ਨਹੀਂ ਹੈਗਾ, YOUTUBE ਤੋਂ ਪੈਸਾ ਕਮਾਉਣਾ ਬਹੁਤ ਸੌਖਾ ਕੰਮ ਆ। ਬਸ ਸ਼ਰਤ ਮੇਰੀ ਇਹ ਆ, ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਅੱਜ ਦੀ ਵੀਡੀਓ ਦੇ ਵਿੱਚ, ਤੁਸੀਂ ਇਸ ਤਰੀਕੇ ਨਾਲ ਕੰਮ ਕਰਨਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।